ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਤੇ ਜਿਵੇਂ ਤੁਹਾਨੂੰ ਬਈ ਦੱਸਿਆ ਸੀਗਾ ਵੀ ਇੱਕ ਦੋ ਦਿਨਾਂ ਦੇ ਵਿੱਚ ਸਰੋਂ ਦੇ ਰੇਟ 7000 ਦੇ ਨੇੜੇ ਤੇੜੇ ਪਹੁੰਚ ਜਾਣਗੇ, ਤੇ ਆਪਾਂ ਤੁਹਾਨੂੰ ਪ੍ਰੈਡਿਕਸ਼ਨ ਦਿੱਤੀ ਸੀ 6850 ਰੁਪਏ ਦੀ, ਤੇ ਅੱਜ ਬਾਈ 6750 ਰੁਪਏ ਅੱਜ ਰੇਟ ਹੋ ਚੁੱਕਿਆ। 6700 ਤੇ 75 ਰੁਪਏ ਅੱਜ ਜੈਪੁਰ ਮੰਡੀ ਦੀ ਸੇਲ ਹੋ ਚੁੱਕੀ ਹੈ। ਕੱਲ੍ਹ ਦੀ ਮਾਰਕੀਟ ਖੁੱਲ੍ਹਣ ਸਾਰ ਇਹ 6800 ਰੁਪਈਆ ਪਾਰ ਕਰੂਗੀ ਤੇ ਕਰੂਗੀ, ਹਰ ਹਾਲਤ ਕਰੂਗੀ ਜੀ। ਉਸ ਤੋਂ ਬਾਅਦ ਹੁਣ ਆਉਂਦੀ ਹੈ ਜੀ ਪੋਰਸਾ ਮੰਡੀ 6325 ਰੁਪਏ, ਸੋਖ ਮੰਡੀ 6500 ਰੁਪਏ। ਉਸ ਤੋਂ ਬਾਅਦ ਆਉਂਦੀ ਜੀ ਗੋਇਲ ਕੋਟਾ 6600 ਰੁਪਏ। ਜੇ ਆਪਾਂ ਗੱਲ ਕਰੀਏ ਅੱਗੇ ਸ਼ਹਿਪੁਰ ਮੰਡੀ ਦੀ 6225 ਰੁਪਏ, ਧੌਲਪੁਰ ਮੰਡੀ 6580 ਰੁਪਏ, ਅਸ਼ੋਕ ਨਗਰ ਮੰਡੀ 6400 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਖੰਨਾ ਮੰਡੀ, ਇੱਥੇ ਲੱਗੀ ਹੈ 6380 ਰੁਪਏ। ਫਿਰ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, ਉੱਥੇ ਹੈਗੀ ਹੈ ਜੀ 6300 ਰੁਪਏ। ਜੇ ਓਵਰਆਲ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਓਵਰਆਲ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਣੇ GST 6600 ਰੁਪਏ ਰੇਟ ਰਿਹਾ, ਤੇ ਨਹੀਂ ਜੇ ਓਵਰਆਲ ਰੇਟ ਦੀ ਗੱਲ ਕਰੀਏ ਉਹ 6500 ਤੇ 40-45 ਰੁਪਏ ਅੱਜ ਲੱਗਿਆ ਜੀ। ਤੇ ਜਿਹੜੀ ਖਰੀਦ ਹੋਈ ਹੈ ਉਹ 6400, 6450 ਦੇ ਵਿੱਚ ਹੋਈ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਕਣਕ ਦੇ ਰੇਟ ਵੀ ਅੱਜ ਤੇਜ਼ ਹੋਏ ਜੀ 10 ਰੁਪਏ, 2760 ਰੁਪਏ ਅੱਜ ਸਿਰਾ ਰਿਹਾ ਕਣਕ ਦਾ। ਦਿੱਲੀ ਮੰਡੀ ਦੇ ਵਿੱਚ ਤਿੰਨੇ ਲਾਈਨਾਂ ਦਾ ਰੇਟ ਸੇਮ ਰਿਹਾ। ਫਿਰ ਆਉਂਦੀ ਨਰੇਲਾ ਮੰਡੀ 2650, ਨਫਜਗੜ੍ਹ ਮੰਡੀ 2525 ਰੁਪਏ, ਅਲੀਗੜ੍ਹ ਮੰਡੀ 2550, ਗੋਂਡਾ ਮੰਡੀ 2500 ਤੇ 25 ਰੁਪਏ ਰਿਹਾ ਜੀ। ਉਸ ਤੋਂ ਬਾਅਦ ਆਉਂਦੀਆਂ ਜੀ ਪੰਜਾਬ ਦੀਆਂ ਮੰਡੀਆਂ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਭ ਤੋਂ ਪਹਿਲੀ ਮੰਡੀ ਹੈਗੀ ਜੀ ਕੋਟਕਪੂਰਾ 2500 ਤੇ 80 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਖੰਨਾ ਮੰਡੀ 2600 ਰੁਪਏ, ਅੰਮ੍ਰਿਤਸਰ ਮੰਡੀ 2600 ਰੁਪਏ, ਬੇਤਲੂ ਮੰਡੀ 2630 ਰੁਪਏ, ਅਹਿਮਦਾਬਾਦ ਮੰਡੀ 2750 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਆਗਰਾ ਮੰਡੀ 2640 ਰੁਪਏ ਤੇ ਜੈਪੁਰ ਮੰਡੀ ਰਹੀ ਹੈ ਜੀ 2600 ਰੁਪਏ। ਜੇ ਗੱਲ ਕਰੀਏ ਮੁਕਤਸਰ ਮੰਡੀ ਦੀ, ਮੁਕਤਸਰ ਮੰਡੀ ਰਹੀ ਹੈ ਜੀ 2500 ਤੇ 20 ਰੁਪਏ ਜੀ। ਤੇ ਜੇ ਮਾਰਕੀਟ ਰੇਟ ਗੱਲ ਕਰੀਏ, ਮਾਰਕੀਟ ਰੇਟ ਅੱਜ ਕਣਕ ਦਾ ਰਿਹਾ ਜੀ ਓਵਰਆਲ 2580 ਰੁਪਈਆਂ ਤੋਂ ਲੈ ਕੇ 2700 ਰੁਪਏ ਅੱਜ ਓਵਰਆਲ ਮਾਰਕੀਟ ਰੇਟ ਦੇ ਵਿੱਚ ਕਣਕ ਸੇਲ ਹੋਈ ਹੈ ਜੀ। ਧੰਨਵਾਦ ਜੀ।